ਇਸ ਵਕਤ ਸਾਡੇ ਨਾਲ Dard Haseeb ਸਾਹਿਬ ਜੁੜ ਚੁੱਕੇ ਨੇ, ਜਿਨ੍ਹਾਂ ਨੇ ਗਾਣਾ ਲਿਖਿਆ ਹੈ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਹਾਲ ਹੀ ਦੇ ਵਿੱਚ ਜਦੋਂ Diljit Dosanjh ਇਹ ਗੀਤ ਗਾਉਂਦੇ ਨੇ ਤਾਂ ਕਿਉਂਕਿ ਦਿਲਜੀਤ ਦਾ ਸਟਾਰਡਮ ਇਸ ਵੇਲੇ ਵਰਲਡ ਲੈਵਲ ਤੇ ਹੈ, ਤਾਂ ਇਸ ਗੀਤ ਨੂੰ ਵੀ ਵਰਲਡ ਲੈਵਲ ਤੇ ਪਛਾਣ ਮਿਲ ਰਹੀ ਹੈ। ਲੇਕਿਨ ਇਹ ਗੀਤ ਲਿਖਣ ਵਾਲੇ Dard Haseeb ਸਾਹਿਬ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ। ਜਾਣ ਲੈਂਦੇ ਹਾਂ ਕਿ ਕੀ ਰੀਜ਼ਨ ਹੈ, ਕੀ ਕਾਰਨ ਹੈ। Haseeb ਸਾਹਿਬ, ਸਭ ਤੋਂ ਪਹਿਲਾਂ ਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
Haseeb ਸਾਹਿਬ, ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਹੈ ਕਿ ਇਸ ਵਕਤ Diljit Dosanjh ਦਾ ਸਟਾਰਡਮ ਵਰਲਡ ਲੈਵਲ ਤੇ ਪਹੁੰਚ ਚੁੱਕਿਆ, ਤੁਹਾਡਾ ਜਿਹੜਾ ਗਾਣਾ ਲਿਖਿਆ ਸੀ ਵੀ ਜਦੋਂ ਸੁਰਜੀਤ ਖਾਨ ਸਾਹਿਬ ਨੇ ਗਾਇਆ, ਪੰਜਾਬੀਆਂ ਦੀ ਜ਼ੁਬਾਨ ਦੇ ਉੱਤੇ ਹਲੇ ਤੱਕ ਚੜ੍ਹਿਆ ਹੋਇਆ ਗਾਣਾ, ਲੇਕਿਨ ਹੁਣ ਪੂਰਾ ਵਰਲਡ ਫੇਮਸ ਹੋ ਗਿਆ। ਤੁਹਾਡੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਸੀਗਾ ਕਿ ਇਹਦੇ ਵਿੱਚ ਬਾਲੀ ਸਾਗੂ ਦਾ ਨਾਂ ਲਿਆ ਗਿਆ, ਜਿਨ੍ਹਾਂ ਨੇ ਮਿਊਜ਼ਿਕ ਉਸ ਵੇਲੇ ਜਦੋਂ ਰੀਮਿਕਸ ਹੋਇਆ ਦਿੱਤਾ ਤੇ ਸਿੰਗਰ ਜਿਹੜੇ ਸੁਰਜੀਤ ਖਾਨ ਸਾਹਿਬ ਨੇ ਉਹਨਾਂ ਨੇ ਗਾਇਆ, ਲੇਕਿਨ ਤੁਹਾਨੂੰ ਇਤਰਾਜ਼ ਸੀ ਕਿ ਤੁਹਾਡਾ ਨਾਂ ਨਹੀਂ ਇਹਦੇ ਵਿੱਚ ਯੂਜ਼ ਕੀਤਾ ਗਿਆ। ਤੇ ਮੈਨੂੰ
ਮੈਨੂੰ ਇਤਰਾਜ਼, ਹਾਂ ਸਰ, ਇਤਰਾਜ਼ ਮੈਨੂੰ ਉਹਨਾਂ ਦੇ ਗਾਣੇ 'ਤੇ ਨਹੀਂ ਹੈ, ਇਤਰਾਜ਼ ਮੈਨੂੰ ਇਸ ਚੀਜ਼ 'ਤੇ ਹੈ ਵੀ ਉਹਨਾਂ ਨੇ ਕੈਪਸ਼ਨ 'ਚ ਵੀ ਮਤਲਬ ਇ- ਇਤਰਾਜ਼ ਵੀ ਮਤਲਬ ਇੱਕ ਮੈਨੂੰ ਇਹ ਮਤਲਬ ਤਕਲੀਫ ਹੋਈ ਹੈ ਵੀ ਜਿਸ ਬੰਦੇ ਦਾ ਇਹ Song ਹੈ ਸਰ, ਵੀ ਉਹਦਾ ਤਾਂ ਕਮ ਸੇ ਕਮ ਉਹਦਾ ਨਾਮ ਵੀ ਤਾਂ ਆਉਣਾ ਚਾਹੀਦਾ, ਮੈਨੇ ਮਿਹਨਤ ਕੀਤੀ ਹੈ ਸਰ।
ਹੂੰ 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 ਤੁਹਾਨੂੰ ਤੁਹਾਨੂੰ ਮੈਂ ਤੁਹਾਡੀ ਨਾ ਮੈਂਟਲੀ ਪੀੜਾ ਉਹ ਸਮਝਣੀ ਚਾਹੁੰਦਾ, ਕਿਉਂਕਿ ਅਸੀਂ ਵੇਖਿਆ ਇਹ ਪੰਜਾਬ ਦੇ ਵਿੱਚ ਤਾਂ ਇਹ ਆਮ ਹੁੰਦਾ ਹੀ ਰਿਹਾ ਕਿ ਕਿਉਂਕਿ ਇੱਕ ਸਿੰਗਰ ਹੈ ਜਿਹੜਾ ਉਹਨੂੰ ਗਾਣੇ ਦੀ ਵੀ ਰਾਇਲਟੀ ਆਉਂਦੀ ਹੈ ਯੂਟਿਊਬ ਤੋਂ, ਹੋਰ ਸਟੇ ਪਲੈਟਫਾਰਮ ਤੋਂ ਗਾਣੇ ਦੀ ਰਾਇਲਟੀ ਵੀ ਆ ਜਾਣੀ ਆ, ਉਹਨਾਂ ਨੂੰ ਸ਼ੋਆਂ ਤੋਂ ਵੀ ਜਿਹੜੇ ਬੈਨੀਫਿਟ ਮਿਲਣਾ ਹੈਗਾ ਫਾਈਨੈਂਸ਼ੀਅਲ। ਕਿੰਨੇ ਹੁਣ ਅੱਜ ਦੀ ਜੇ ਗੱਲ ਕਰੀਏ ਤਾਂ Diljit Dosanjh ਦੇ ਜਿਹੜੇ ਸ਼ੋਜ਼ ਨੇ ਉਹ ਕਿੰਨੇ ਹਾਊਸਫੁੱਲ ਜਾ ਰਹੇ ਔਰ ਧੱਕਾ ਮਿਚ ਰਿਹਾ ਇਹਦੇ ਪਿੱਛੇ, ਬਲਕਿ ਕੋਰਟ ਕੇਸ ਵੀ ਹੋਣ ਲੱਗ ਗਏ ਹੁਣ ਤਾਂ ਟਿਕਟਾਂ ਨੂੰ ਲੈ ਕੇ। ਤੇ ਜਿਹੜਾ ਜਿਹੜਾ ਇੱਕ ਰਾਈਟਰ ਹੈ, ਜਿਹੜਾ ਲਿਰਿਸਿਸਟ ਹੈ, ਉਹ ਗਾਣਾ ਲਿਖ ਦਿੰਦਾ ਤੇ ਉਹਨੂੰ ਜਿਹੜੀ ਕਮਾਈ ਹੋਣੀ ਹੁੰਦੀ ਹੈ ਉਹ ਇੱਕ ਤਕਰੀਬਨ ਇੱਕ ਵਾਰ ਹੀ ਹੁੰਦੀ ਹੈ।
ਬਿਲਕੁਲ।
ਅਸੀਂ ਜੋ ਮੈਂ ਤੁਹਾਡਾ ਇੱਕ ਵਾਰੀ ਇੰਟਰਵਿਊ ਪਹਿਲਾਂ ਦੇਖਿਆ ਸੀ ਦੋ ਤਿੰਨ ਸਾਲ ਪਹਿਲਾਂ, ਤੇ ਉਹਦੇ ਵਿੱਚ ਵੀ ਤੁਸੀਂ ਜ਼ਿਕਰ ਕੀਤਾ ਸੀ ਕਿ ਜਦੋਂ ਸੁਰਜੀਤ ਖਾਨ ਸਾਹਿਬ ਨੇ ਤੁਹਾਡੇ ਤੋਂ ਇਹ ਗੀਤ ਲਿਆ ਤੇ ਹੱਲਾਸ਼ੇਰੀ ਤਾਂ ਤੁਹਾਨੂੰ ਬਥੇਰੀ ਮਿਲੀ ਹੈ ਸਿੰਗਰਾਂ ਵੱਲੋਂ, ਲੇਕਿਨ ਕੋਈ ਫਾਈਨੈਂਸ਼ੀਅਲੀ ਕੋਈ ਤੁਹਾਨੂੰ ਇਹਦਾ ਕੋਈ ਲਾਭ ਨਹੀਂ ਮਿਲਿਆ।
ਹਾਂ, ਇੱਕ ਪੈਸਾ ਨਹੀਂ ਹੈ ਜੀ, ਇੱਕ ਪੈਸਾ ਨਹੀਂ ਮਿਲਿਆ ਜੀ।
ਤੇ ਦੋ ਹਜ਼ਾਰ ਸਭ ਤੋਂ ਪਹਿਲਾਂ ਗਾਣਾ ਕਦੋਂ ਆਇਆ ਸੀ ਤੁਹਾਡਾ ਇਹ?
ਦੋ ਹਜ਼ਾਰ ਦੀ ਸਭ ਤੋਂ ਪਹਿਲਾਂ।
ਠੀਕ ਹੈ, ਦੋ ਹਜ਼ਾਰ ਦੇ ਵਿੱਚ। ਤੇ ਲਿਖਿਆ ਕਦੋਂ ਸੀ ਤੁਸੀਂ ਇਹ?
ਇਹ ਬਸ ਕੁਛ ਇੱਕ ਨਾ ਮੈਨੂੰ ਰਿਕੁਆਇਰਮੈਂਟ ਆਈ ਸੀ, ਮਤਲਬ ਬਾਬਾ ਖਾਨੀ ਮੋਟੀ ਮੋਟੀ ਅੱਖ ਤੇਰੀ ਆਈਬਰੋ ਬਲੈਕ,
ਅੱਛਾ ਜੀ,
ਉਹਨਾਂ ਦੇ ਬ੍ਰਦਰ ਨਾਲ ਗੱਲ ਹੋਈ ਸੀ ਵੀ ਇਸ ਤਰ੍ਹਾਂ ਸਾਨੂੰ Song ਚਾਹੀਦਾ ਆਪਣੇ ਬਾਬਾ ਖਾਨ ਜੀ ਵਾਸਤੇ।
ਠੀਕ ਹੈ, ਠੀਕ ਹੈ,
ਤਾਂ ਮੈंने ਉਹ Song ਲਿਖਿਆ, ਕਹਿੰਦੇ ਮੈਨੂੰ ਇੱਕ ਮਹੀਨੇ ਤੱਕ ਚਾਹੀਦਾ। ਦੋ ਹਜ਼ਾਰ ਤੋਂ ਪਹਿਲਾਂ ਦੀ ਗੱਲ ਸੀ, ਕੁਛ ਟਾਈਮ ਪਹਿਲਾਂ ਦੀ।
ਠੀਕ ਹੈ ਜੀ।
ਤਾਂ ਮੈਂ ਕਿਹਾ ਵੀ ਕੋਈ ਨਹੀਂ, ਮੈंने ਲਿਖਿਆ, ਫਿਰ ਰਾਤਾਂ ਲਾ ਕੇ ਉਹਨੂੰ ਸੈੱਟ ਕੀਤਾ, ਕਿਉਂਕਿ ਉਹ ਕਹਿੰਦੇ ਆਪਾਂ ਇਸ ਤਰ੍ਹਾਂ ਲਿਖਣਾ ਵੀ ਇਹ ਸੁਪਰ ਹਿੱਟ ਜਾਵੇ, ਸੁਪਰ ਡੁਪਰ ਹਿੱਟ ਹੋਵੇ।
ਅੱਛਾ ਜੀ।
ਤਾਂ ਮੈਨੂੰ ਉਹ Song ਲਿਖਿਆ, ਕਾਫੀ ਇੱਕ ਹੀ ਲਾਈਨ ਨੂੰ ਦਸ ਦਸ ਦਫਾ ਕਰਕੇ ਲਿਖਿਆ, ਅਤੇ ਉਹ ਬਾਬਾ ਉਹਨਾਂ ਨੂੰ ਮਤਲਬ ਕੰਪੋਜੀਸ਼ਨ ਉਹਨਾਂ ਨੂੰ ਬਹੁਤ ਪਸੰਦ ਆਈ।
ਅੱਛਾ ਜੀ,
ਉਹਨਾਂ ਨੇ ਇਹ ਟੈਗੋਰ ਥੀਏਟਰ ਦੇ ਵਿੱਚ ਮਤਲਬ ਉਹਨਾਂ ਨੇ Song ਗਾਇਆ, ਮਤਲਬ
ਅੱਛਾ ਜੀ, ਠੀਕ ਹੈ, ਸੋ ਇੱਕ ਵਾਰੀ ਸੁਣਾਤਾ ਸਟੇਜ ਤੇ।
ਹਾਂ, ਉਹ ਸੁਣਾਉਣ ਤੋਂ ਬਾਅਦ ਉਹਨਾਂ ਨੂੰ ਬਹੁਤ ਪਸੰਦ ਆਇਆ ਸੁਰਜੀਤ ਭਾਜੀ ਨੂੰ।
ਅੱਛਾ ਜੀ, ਸੁਰਜੀਤ ਸੁਰਜੀਤ ਖਾਨ ਸਾਹਿਬ ਉੱਥੇ ਹੀ ਮੌਜੂਦ ਹੋਣੇ ਉਸ ਵੇਲੇ।
ਉਹਨਾਂ ਨੂੰ ਉੱਥੇ ਮੌਜੂਦ ਤੇ ਹੋਰ ਵੀ ਸਿੰਗਰ ਮੌਜੂਦ ਸੀ ਅਤੇ ਉਹ ਤਿੰਨ ਵਾਰ ਸੁਣਿਆ ਗਿਆ ਜੀ ਉਸ ਟਾਈਮ ਵੀ।
ਅੱਛਾ ਜੀ, ਠੀਕ ਹੈ।
ਅਤੇ ਹਾਂਜੀ, ਹਜੇ ਮਾਰਕੀਟ 'ਚ ਨਹੀਂ ਆਇਆ ਸੀ ਅਤੇ ਉਹਨਾਂ ਨੇ ਕਿਹਾ ਵੀ ਇਹ Song ਮੈਨੂੰ ਕਿਸੇ ਵੀ ਹਾਲਤ 'ਚ ਚਾਹੀਦਾ। ਤਾਂ ਮੈਂ ਸਰਾਜ ਸਰਾਜ ਉਹਨਾਂ ਨੂੰ ਮਤਲਬ ਕਿਹਾ ਬਾਬਾ ਖਾਨ ਦੇ ਬ੍ਰਦਰ ਨੇ, ਮੈਂ ਕਿਹਾ ਜੀ ਮੈਨੇ ਬਾਬਾ ਖਾਨ ਜੀ ਵਾਸਤੇ ਲਿਖਿਆ ਵੀ ਮੈਂ ਉਹਨਾਂ ਵਾਸਤੇ ਤਾਂ ਲਿਖਿਆ ਨਹੀਂ ਹੈਗਾ।
ਠੀਕ ਹੈ।
ਤਾਂ ਉਹਨਾਂ ਨੇ ਇੱਕ ਕਸਮ ਖਾਈ ਜਿਵੇਂ ਕਿ ਵੀ ਮੈਂ ਜਿਵੇਂ ਸਾਡੇ ਮਸਲਮ ਮੁਸਲਿਮ ਧਰਮ ਹੈ, ਜਿਵੇਂ ਅਜ਼ਾਨ ਹੁੰਦੀ ਹੁੰਦੀ ਹੈ ਇਸ ਤਰ੍ਹਾਂ ਕੁਛ, ਕਿ ਤੁਹਾਡਾ Song hit ਹੋ ਜਾਂਦਾ ਤੁਹਾਨੂੰ ਉਸ ਟਾਈਮ ਵੀਹ ਹਜ਼ਾਰ ਰੁਪਇਆ ਤੁਹਾਨੂੰ ਫੌਰਨ ਲੈ ਕੇ ਦਊਂਗਾ ਮੈਂ, ਵੀ ਮੈਨੂੰ ਆਹ ਅਜ਼ਾਨ ਹੋ ਰਹੀ ਹੈ, ਮੈਨੂੰ ਇਸ ਚੀਜ਼ ਦੀ ਕਸਮ ਲੱਗੇ।
ਠੀਕ ਹੈ। ਅੱਛਾ ਜੀ, ਅੱਛਾ ਜੀ। ਇਹ ਸੁਰਜੀਤ ਖਾਨ ਸਾਹਿਬ ਨੇ ਕਿਹਾ ਸੀ ਤੁਹਾਨੂੰ?
ਅਤੇ ਨਾ ਜੀ, ਇਹ ਜਿਹੜੇ ਨੇ ਮਤਲਬ ਮਿਲ ਕੇ ਸਾਨੂੰ ਗਾਣਾ ਦਿੱਤਾ ਸੀ ਸੁਰਜੀਤ ਭਾਜੀ ਨੂੰ।
ਅੱਛਾ ਅੱਛਾ, ਜਿਹੜਾ ਮਤਲਬ ਕਿ ਵਿੱਚ ਪਿਆ ਸੀਗਾ ਬੰਦਾ।
ਉਸ ਤੋਂ ਬਾਅਦ ਮੈਂ ਸ- ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੱਲ ਕਰਾਓ ਪਹਿਲਾਂ ਉਹਨਾਂ ਦੀ। ਤਾਂ ਸੁਰਜੀਤ ਭਾਜੀ ਉਸ ਟਾਈਮ ਮਤਲਬ ਆਹ ਗਾਣਾ ਝਾਂਜਰਾਂ ਚੱਕ ਲੈ ਝਾਂਜਰਾਂ ਉਹਨਾਂ ਨੇ ਤੇ ਮਤਲਬ ਗੱਲ ਕੀਤੀ ਅਤੇ ਮੈਂ ਉਸ ਟਾਈਮ ਭਾਜੀ ਨੂੰ ਕਿਹਾ, ਕਹਿੰਦਾ Haseeb ਤੂੰ ਬੇ- ਬੇਫਿਕਰ ਰਹਿ, ਫੱਟੇ ਚੱਕ ਦਾਂਗੇ ਆਪਾਂ, ਕੋਈ ਗੱਲ ਨਹੀਂ, ਤੇਰੀ ਪੂਰੀ ਹੈਲਪ ਕਰਾਂਗੇ ਵੀ ਸਾਰਾ ਕੁਛ ਉਹ ਕਰਾਂਗੇ।
ਅੱਛਾ ਜੀ। ਹੂੰ ਹੂੰ। ਠੀਕ ਹੈ।
ਅਤੇ ਮੈਂ ਮੈਨੇ ਫਿਰ ਉਹ Song ਦੇ ਦਿੱਤਾ ਜੀ ਉਹਨਾਂ ਨੂੰ, ਬੁਲਾਇਆ, ਗਾਣਾ ਲੈ ਗਏ ਉਹ। ਠੀਕ ਹੈ ਜੀ।
ਖਾਨ ਸਾਹਿਬ, ਸੁਰਜੀਤ ਖਾਨ ਸਾਹਿਬ ਤੁਹਾਡੇ ਘਰੇ ਆਏ ਸੀਗੇ?
ਹਾਂਜੀ, ਘਰੇ ਆਏ ਸੀ, ਮੇਰੇ ਕੋਲ ਸਨੈਪ ਹੈਗੀ ਹੈ ਜੀ ਉਹਨਾਂ ਦੇ,
ਠੀਕ ਹੈ, ਠੀਕ ਹੈ, ਲੈ ਗਏ ਫਿਰ, ਠੀਕ ਹੈ।
ਮੇਰੇ ਮੰਮੀ ਅਤੇ ਮੇਰੇ ਸਿਸਟਰ ਨਾਲ ਸਨੈਪ ਉਹਨਾਂ ਦੀ ਹਜੇ ਤੱਕ ਵੀ ਅਤੇ ਮੇਰੀ ਖੁਦ ਦੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉਹ Song ਉਹਨਾਂ ਦਾ ਇੰਨਾ ਜ਼ਿਆਦਾ ਹਿੱਟ ਹੋਇਆ ਅਤੇ ਬੜੇ ਖੁਸ਼ ਸੀਗੇ, ਮੈਨੂੰ ਬੁਲਾਇਆ ਵੀ ਆਪਣੇ ਘਰ ਅਤੇ ਪਰ ਉਹਨਾਂ ਨੇ ਮੈਨੂੰ ਮਤਲਬ ਇੱਕ ਟਾਈਮ ਦੌਰ ਇਸ ਤਰ੍ਹਾਂ ਦਾ ਆਇਆ, ਇਹ ਮੈਂ ਤੁਹਾਨੂੰ ਗੱਲ ਦੱਸਦਾ ਤਾਂ ਥੋੜ੍ਹਾ ਮੈਂ ਸੈਡ ਹੋ ਗਿਆ।
ਅੱਛਾ ਜੀ, ਕੋਈ ਨਹੀਂ, ਤੁਸੀਂ ਭਾਵੁਕ ਹੋ ਗਏ ਲੱਗਦਾ ਮੈਨੂੰ। ਕੋਈ ਗੱਲ ਨਹੀਂ ਸਰ, ਮੈਂ ਸਮਝਦਾ ਕਿਉਂਕਿ ਇਹ ਜਿਹੜਾ ਤੁਹਾਡਾ ਦਰਦ ਹੈ ਇਹ ਅਸੀਂ ਸਮਝ ਸਕਦੇ ਹਾਂ ਕਿ ਲੋਕੀ ਤੁਹਾਡੇ ਤੋਂ ਜਿਹੜਾ ਤੁਹਾਡਾ ਕੰਮ ਸੀਗਾ ਉਹ ਤੋਂ ਕਿੱਥੋਂ ਤੋਂ ਕਿੱਥੇ ਪਹੁੰਚ ਗਏ ਤੇ ਤੁਸੀਂ ਅੱਜ ਜਿੱਥੇ ਸੀਗੇ ਉੱਥੇ ਹੀ ਖੜੇ ਹੋ।
ਸਰ ਮੇਨ ਗੱਲ ਇਹ ਸੀ, ਪਹਿਲਾਂ ਬੱਚੇ ਨੇ ਹੋਣਾ ਸੀ, ਡਿਲੀਵਰੀ ਕੇਸ ਸੀ, ਗਾਣਾ ਪੂਰਾ ਸੁਪਰ ਡੂਪਰ ਹਿੱਟ ਜ਼ੋਰ ਸੀ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਡਿਲੀਵਰੀ ਕੇਸ ਕਰਾ ਸਕਦਾ।
ਹੂੰ ਹੂੰ
ਤਾਂ ਮੈਨੇ ਉਹਨਾਂ ਨੂੰ ਰਿਕੁਐਸਟ ਦਿੱਤੀ, ਕਹਿੰਦੇ Haseeb ਮੇਰੇ ਕੋਲ ਹੈ ਹੀ ਨਹੀਂ ਪੈਸੇ, ਔਰ ਮੈਂ ਆਪਣੇ ਬੱਚਿਆਂ ਦੀ ਕਸਮ ਖਾਣਾ ਵੀ ਇਹ ਗੱਲ ਸੱਚ ਹੈ ਔਰ ਇਹਦੇ ਵਿੱਚ ਕੋਈ ਝੂਠ ਨਹੀਂ। ਮੇਰੇ ਮੈਂ ਸਿਰ 'ਤੇ ਰੱਖ ਕੇ ਆਪਣੇ ਬੱਚਿਆਂ ਦੇ ਹੱਥ, ਮੈਂ ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਕਸਮ ਖਾਂਦਾ ਕਿ ਇਹ ਬਾਤ ਉਹਨਾਂ ਨੂੰ ਮੈंने ਰਿਕੁਐਸਟ ਕੀਤੀ ਸੀ। ਉਸ ਤੋਂ ਬਾਅਦ ਹੀ ਮੇਰਾ ਉਹਨਾਂ ਨਾਲ ਥੋੜ੍ਹਾ ਜਿਹਾ ਉਹ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਨੈਕਸਟ ਉਹਨਾਂ ਨੇ ਤੇਰੇ ਮੇਰੇ ਪਿਆਰ ਨੂੰ ਰੀਮਿਕਸ ਮੇਰੇ ਇਜਾਜ਼ਤ ਤੋਂ ਬਿਨਾਂ ਉਹਨਾਂ ਨੂੰ ਦਿੱਤਾ ਆਪਣੇ ਬਾਲੀ ਸਾਧੂ ਜੀ ਨੇ।
ਹੂੰ ਅੱਛਾ ਜੀ।
ਮੇਰਾ ਕੋਈ ਐਗਰੀਮੈਂਟ ਨਹੀਂ ਹੋਇਆ ਜੀ, ਕੋਈ ਐਨ ਓ ਸੀ ਨਹੀਂ ਦਿੱਤੀ ਅਤੇ ਨਾ ਹੀ ਕੋਈ ਮਤਲਬ ਜਿਵੇਂ ਮੈंने ਮਤਲਬ ਕੋਈ ਕਿਸੇ ਵੀ ਕਿਸਮ ਦਾ ਸਿਗਨੇਚਰ ਕੁਛ ਨਹੀਂ ਦਿੱਤਾ ਮੈंने ਉਹਨਾਂ ਨੂੰ।
ਤੁਹਾਡੇ ਨਾਲ ਵੈਸੇ ਕੋਈ ਰਾਬਤਾ ਹੋਇਆ ਸੀਗਾ ਉਹਨਾਂ ਦਾ ਉਸ ਵੇਲੇ ਜਦੋਂ ਰੀਮਿਕਸ ਕਰਨ ਲੱਗੇ?
ਨਹੀਂ, ਉਸ ਵਕਤ ਬਿਲ- ਬਿਲਕੁਲ ਰਾਬਤਾ ਨਹੀਂ ਹੋਇਆ ਜੀ। ਮੈਨੂੰ ਪਤਾ ਵੀ ਨਹੀਂ ਸੀਗਾ ਵੀ ਮੇਰਾ ਰੀਮਿਕਸ ਹੋ ਗਿਆ। ਮੈਨੂੰ ਤਾਂ ਲੋਕਾਂ ਨੇ ਦੱਸਿਆ ਸੀ ਵੀ ਤੇਰਾ ਤੁਹਾਡਾ ਗਾਣਾ ਸੁਪਰ ਡੁਪਰ ਵਰਲਡ ਲੈਵਲ 'ਤੇ ਚੱਲਦਾ।
ਹੂੰ। ਤੇ ਉਸ ਵੀ ਉਸ ਉਸ ਵੀ ਤੁਹਾਨੂੰ ਪਹਿਲਾਂ ਝਟਕਾ ਲੱਗਿਆ ਹੋਣਾ ਕਿ ਯਾਰ ਮੈਂ ਲਿਖਿਆ, ਸਾਰਾ ਕੁਝ ਕੀਤਾ, ਤੇ ਘੱਟੋ ਘੱਟ ਪੁੱਛਣਾ ਤਾਂ ਚਲੋ ਬਣਦਾ।
ਉਸ ਵਕਤ ਹਾਂ, ਉਸ ਵਕਤ ਮੈंने ਲੀਗਲ ਨੋਟਿਸ ਜ਼ਰੂਰ ਭੇਜਤਾ ਸੀ ਜੀ ਫਿਰ।
ਹੂੰ।
ਦੇਖੋ ਜੀ, ਮੈਨੂੰ ਤਕਲੀਫ ਹੋਈ, ਇਸ ਕਰਕੇ ਮੈਨੂੰ ਭੇਜਣਾ ਪਿਆ।
ਹੂੰ।
ਚਲੋ ਮੇਰੀ ਸੁਣਵਾਈ ਨਹੀਂ ਹੋਈ, ਚਲੋ ਜੋ ਵੀ ਕੁਛ ਹੈ, ਲੇਕਿਨ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਮਤਲਬ ਮੈंने the time of India English ਅਖਬਾਰ ਦੇ ਵਿੱਚ ਬਾਲੀ ਸਾਧੂ ਦੀ ਫਰੰਟ ਪੇਜ 'ਤੇ ਖਬਰ ਲੱਗੀ, ਜਿਹਦੇ ਵਿੱਚ ਦੀ ਟਾਈਮ ਆਫ ਇੰਡੀਆ ਵਾਲਿਆਂ ਨੇ ਕਿਹਾ ਵੀ ਵੀ ਤੁਹਾਨੇ ਉਹਦਾ ਮਤਲਬ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਅਤੇ ਰੀਮਿਕਸ ਉਹਨਾਂ ਤੋਂ ਬਿਨਾਂ ਕੀਤਾ। ਕਹਿੰਦੇ Haseeb ਨੇ ਮੇਰੇ ਕੋਲ ਇੱਕ ਹਜ਼ਾਰ ਰੁਪਈਆ ਮੰਗਿਆ ਸੀ, ਟਾਈਮ ਆਫ ਇੰਡੀਆ ਦੇ ਵਿੱਚ ਇਹ ਖਲ- ਗੱਲ ਹੈ, ਮੈंने ਹਜ਼ਾਰ ਰੁਪਈਆ ਦੇ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਉਹਨਾਂ ਦੀ ਕੋਈ ਚਿੱਟ ਹੈਗੀ, ਤੁਸੀਂ ਇਹ ਦੇਖੋ ਜੀ, ਮੈਂ ਉਹਨਾਂ ਤੋਂ ਇੱਕ ਹਜ਼ਾਰ ਰੁਪਈਆ ਲਊਂਗਾ।
ਹੂੰ ਇਹ ਔਰ ਔਰ ਉਹਨਾਂ ਨੇ ਉਹਨਾਂ ਨੇ ਕਿਹਾ ਕਿ Haseeb ਸਾਹਿਬ ਨੇ, ਇਹ ਬਾਲੀ ਸਾਗੂ ਹੋਰਾਂ ਦੀ ਸਟੇਟਮੈਂਟ ਹੈ ਜੀ ਅਖਬਾਰ ਵਿੱਚ ਜਿਹੜੀ ਛਪੀ ਤੁਸੀਂ ਦੱਸ ਰਹੇ ਹੋ।
ਇਹ ਸੀਗੀ ਸੁਰਜੀਤ ਭਾਜੀ ਦੀ। ਬਾਲੀ ਸਾਗੂ ਜੀ ਵੀ ਤੁਹਾਨੂੰ ਦੱਸ ਦਿੰਦਾ ਤੁਹਾਨੂੰ ਮੈਂ।
ਹੂੰ।
ਬਾਲੀ ਜਗ ਸਾਗੂ ਜੀ ਦੀ ਸਟੇਟਮੈਂਟ ਇਹ ਸੀ, ਕਿਉਂਕਿ ਉਹਨਾਂ ਨੂੰ ਵੀ ਮੈਂ ਭੇਜਤਾ ਸੀਗਾ ਨੋਟਿਸ, ਤੇ ਉਹਨਾਂ ਨੇ ਇਹ ਕਿਹਾ ਸੀ, ਕਹਿੰਦਾ ਵੀ Haseeb ਮੇਰਾ ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਨੂੰ ਸਾਰੇ ਰਾਈਟਸ ਸੁਰਜੀਤ ਭਾਜੀ ਨੇ ਦਿੱਤੇ ਨੇ, ਵੀ ਮੇਰਾ ਮੈਨੂੰ ਮੈਨੂੰ ਕਦ ਮਰਜ਼ੀ ਚਾਹੇ ਕੋਈ ਕੋਰਟ ਹੋਵੇ ਚਾਹੇ ਕੋਈ ਵੀ ਹੋਵੇ, ਮੇਰੇ ਸਾਹਮਣੇ ਉਹਦਾ ਰਾਈਟਸ ਦਿਖਾ ਦੂੰਗਾ, ਮੇਰੇ ਮੇਰਾ ਕੋਈ ਕਸੂਰ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ, ਠੀਕ ਹੈ।
ਯਾਨੀ ਕਿ
ਤੇ ਤੇ ਸੁਰਜੀਤ ਭਾਜੀ ਦੀ ਸਟੇਟਮੈਂਟ ਜਿਹੜੀ ਤੁਸੀਂ ਦੱਸ ਰਹੇ ਹੋ, ਉਹ ਉਹਨਾਂ ਨੇ ਇਹ ਕਿਹਾ ਸੀਗਾ ਕਿ ਕਿ ਤੁਸੀਂ ਹਜ਼ਾਰ ਰੁਪਏ ਮੰਗੇ ਸੀ ਤੇ ਉਹਨਾਂ ਨੇ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਿੱਤੇ ਉਲਟਾ।
ਨਹੀਂ ਨਹੀਂ, ਉਹ ਉਹ ਕਹਿੰਦੇ ਮੈंने ਹਜ਼ਾਰ ਰੁਪਏ ਮੰਗਿਆ ਸੀ, ਹਜ਼ਾਰ ਰੁਪਇਆ ਦੇ ਦਿੱਤਾ ਜੀ।
ਅੱਛਾ, ਹਜ਼ਾਰ ਰੁਪਏ ਮੰਗੇ ਸੀ, ਹਜ਼ਾਰ ਰੁਪਏ ਦੇ ਦਿੱਤੇ। ਅੱਛਾ, ਠੀਕ ਹੈ, ਠੀਕ ਹੈ।
ਪਰ ਉਹਨਾਂ ਨੇ ਇੱਕ ਗੱਲ ਇਹ ਕਲੀਅਰ ਕਰਤੀ ਕਿ ਉਹ ਗਾਣਾ ਵੀ ਮਲੇਰਕੋਟਲੇ ਦੇ ਵਿੱਚ ਜ਼ਿਕਰ ਹੋਇਆ ਹੈ ਨਾ ਦੀ ਟਾਈਮ ਆਫ ਇੰਡੀਆ ਅਖਬਾਰ 'ਚ, ਉਹਨਾਂ ਨੇ ਮੈਨੂੰ ਛੋਟਾ ਤਾਂ ਚਲੋ ਕੋਈ ਸਾਬਤ ਕਰਤਾ, ਕੁਛ ਨਹੀਂ ਹੁੰਦਾ, ਛੋਟਾ ਹੋਣ ਨਾਲ ਬੰਦਾ ਨੀਵਿਆਂ ਰੁੱਖਾਂ ਨੂੰ ਵੀ ਫਲ ਲੱਗਦੇ ਹੁੰਦੇ ਨੇ।
ਹੂੰ। ਬਿਲਕੁਲ।
ਅਤੇ ਉਹਨਾਂ ਨੇ ਪਰ ਇੱਕ ਉਹਨਾਂ ਨੇ ਇੱਕ ਇਹ ਕਲੂ, ਇੱਕ ਇਹ ਸਬੂਤ ਦੇ ਦਿੱਤਾ ਕਿ ਮੈਂ ਹੀ Dard Haseeb ਹੈ ਜਿਹੜਾ ਮਲੇਰਕੋਟਲੇ 'ਚ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਹਾਂਜੀ, ਮੈਨੂੰ ਇਹ ਇਸ ਚੀਜ਼ ਦੀ ਤਕਲੀਫ ਨਹੀਂ ਹੋਈ, ਮੈਨੂੰ ਇਸ ਬਾਤ ਦੀ ਖੁਸ਼ੀ ਹੋਈ ਕਿ ਉਹਨਾਂ ਨੇ ਕਹਿਤਾ ਜਿਹੜਾ ਮਲੇਰਕੋਟਲੇ ਦਾ Haseeb ਦਰਦ ਹੈ, ਉਹਨਾਂ ਨੇ ਹਜ਼ਾਰ ਰੁਪਏ ਮੰਗਿਆ ਸੀ, ਮੈंने ਉਹਨੂੰ ਹਜ਼ਾਰ ਰੁਪਏ ਦੇ ਦਿੱਤਾ।
ਹੂੰ।
ਲੇਕਿਨ ਮੈਨੂੰ ਇਹ ਚੀਜ਼ ਦੀ ਬੜੀ ਖੁਸ਼ੀ, ਮੈंने ਪੁਆਇੰਟ ਇਹ ਫੜਿਆ ਕਿ ਉਹਨਾਂ ਨੇ ਇਹ ਕਹਿ ਤਾ ਵੀ ਹਾਂ, ਇਹ ਚੀਜ਼ ਨੂੰ ਇਕਰਾਰ ਕਰ ਲਿਆ ਕਿ ਮਲੇਰਕੋਟਲੇ ਦਾ Haseeb ਦਰਦ ਇਹੀ ਹੈ ਜਿਹਨੂੰ ਮੈंने ਜਿਹਨੇ ਮੈंने ਜਿਹਦਾ ਗਾਣਾ ਮੈंने ਗਾਇਆ।
ਗਾਇਆ, ਬਿਲਕੁਲ ਬਿਲਕੁਲ।
ਹਾਂਜੀ
ਤੇ ਤੇ ਉਸ ਤੋਂ ਬਾਅਦ ਫਿਰ ਹੁਣ ਤੱਕ ਜਿਹੜਾ ਦੋ ਹਜ਼ਾਰ ਤੋਂ ਬਾਅਦ ਉਹ ਗਾਣਾ ਚੱਲਦਾ ਰਿਹਾ, ਗੁਣਗੁਣਾਉਂਦੇ ਰਹੇ, ਜਿਹੜੇ ਸ਼ਾਇਦ ਦੋ ਹਜ਼ਾਰ ਉਸ ਵੇਲੇ ਜੰਮੇ ਵੀ ਨਹੀਂ ਸੀਗੇ, ਉਹਨਾਂ ਦੇ ਵੀ ਜ਼ੁਬਾਨ ਦੇ ਉੱਤੇ ਇਹ ਗਾਣਾ ਅੱਜ ਤੱਕ ਹੈਗਾ। ਲਿਰਿਕਸ ਵੀ ਇਹਦੇ ਪੜ੍ਹਦੇ ਰਹਿੰਦੇ ਹਾਂ ਅਸੀਂ ਗਾਹੇ ਬਗਾਹੇ। ਚਲੋ Diljit Dosanjh ਨੇ ਹੁਣ ਦੁਬਾਰਾ ਗਾਤਾ। ਤੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਹੜਾ ਪਬਲਿਕ ਪਲੈਟਫਾਰਮ ਦੇ ਵਿੱਚ ਹੁਣ ਆਇਆ, ਗਾਹੇ ਬਗਾਹੇ ਸਿੰਗਰ ਵੀ ਇਹ ਗਾਣਾ ਰੋਜ਼ ਮੇਰੇ ਖਿਆਲ ਨਾਲ ਇੱਕ ਅੱਧੀ ਵਾਰ ਗਾਉਂਦੇ ਹੀ ਰਹਿੰਦੇ ਹੋਣੇ, ਕਿਉਂਕਿ ਇੰਨਾ ਪਿਆਰਾ ਲਿਖਿਆ ਗਿਆ ਇਹ।
ਹਾਂਜੀ
ਤੇ ਹੁਣ ਜਦੋਂ ਜੀ ਇਹ ਗਾਣਾ ਆਇਆ ਤੇ ਫਿਰ ਕਿੱਦਾਂ ਤੁਹਾਡਾ ਤੁਹਾਨੂੰ ਤੁਹਾਨੂੰ ਪਤਾ ਲੱਗਿਆ ਇਹ?
ਇਹ ਜੀ ਮੇਰੇ ਇੱਕ ਮੈਂ ਸੌ ਰਿਹਾ ਸੀ ਸਵੇਰੇ, ਮੈਨੂੰ ਇੱਕ ਮੇਰੇ ਫਰੈਂਡ ਨੇ ਮਤਲਬ ਮੈਨੂੰ ਸੈਂਡ ਕੀਤਾ ਜੀ ਵੀ ਤੁਹਾਡਾ Song ਕਿਸੇ ਨੇ Diljit ਨੇ ਗਾਤਾ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇੱਕਦਮ ਬਹੁਤ ਜ਼ਿਆਦਾ ਖੁਸ਼ ਹੋਇਆ ਹੋਇਆ ਤਾਂ ਮੈਨੂੰ ਤਕਲੀਫ ਵੀ ਹੋਈ।
ਹਾਂ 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 ਹਾਂ, ਦੋਨੋਂ ਬਿਲਕੁਲ ਦੋਨੋਂ ਰਿਐਕਸ਼ਨ ਬਣਦੇ ਆ, ਕਿਉਂਕਿ ਇੱਕ ਪਾਸੇ ਤਾਂ Diljit Dosanjh ਇੱਕ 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 ਵਰਲਡ ਵਾਈਡ ਸਟਾਰਡਮ ਹਾਸਲ ਕਰ ਚੁੱਕੇ ਆ। ਜੇ ਕੋਈ ਉਹ ਚੀਜ਼ ਕੋਈ ਗਾਉਂਦੇ ਆ ਤਾਂ ਉਹਦੀ ਪਛਾਣ ਵਰਲਡ ਲੈਵਲ ਦੇ ਉੱਤੇ ਬਣਦੀ ਆ। ਬਿਲਕੁਲ।
ਹਾਂਜੀ ਹਾਂਜੀ।
ਹਾਂਜੀ।
ਤੇ ਮੈਨੂੰ ਤਕਲੀਫ ਇਸ ਕਰਕੇ ਹੋਈ ਜਦ ਮੈंने ਉਹ ਖੋਲ੍ਹਿਆ, ਮਤਲਬ ਇੰਸਟਾਗ੍ਰਾਮ ਖੋਲ੍ਹਿਆ ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਸੁਰਜੀਤ ਖਾਨ ਬਾਲੀ ਸੰਧੂ। ਮੇਰਾ ਨਾਮ ਬਿਲਕੁਲ ਹਾਈਡ ਕੀਤਾ ਹੋਇਆ, ਮੈਨੂੰ ਮੇਰੀ ਪਹਿਚਾਣ ਖਤਮ ਕਰਤੀ।
ਅੱਛਾ ਜੀ।
ਇਸ ਚੀਜ਼ ਦੀ ਤਕਲੀਫ ਹੈ ਮੈਨੂੰ।
ਹਾਂ ਹਾਂ, ਫਿਰ ਤਾਂ ਬਹੁਤ ਧੱਕਾ ਲੱਗਿਆ ਹੋਣਾ ਤੁਹਾਨੂੰ ਉਸ ਟਾਈਮ ਤਾਂ।
ਹਾਂਜੀ, ਵੀ ਮੈਨੂੰ ਚਲੋ ਉਹਨਾਂ ਨੇ ਲਾਈਨਾਂ ਗਾਤੀਆਂ, ਕੋਈ ਚੱਕਰ ਨਹੀਂ, ਠੀਕ ਹੈ ਜੀ।
ਹੂੰ ਹੂੰ
ਮੈਂ ਤਾਂ ਉਹਨਾਂ ਨੂੰ ਫੁੱਲ ਗਾਣਾ ਦੇਣ ਨੂੰ ਵੀ ਤਿਆਰ ਹਾਂ, ਆਉਣ ਮੇਰੇ ਕੋਲੇ।
ਜੀ ਜੀ
ਮੈਂ ਤਾਂ ਉਹਨਾਂ ਕੋਲੇ ਵਾਰ-ਵਾਰ ਇੰਟਰਵਿਊ ਕਈ ਮੈਂ ਕਰ ਚੁੱਕਿਆ, ਉਹਦੇ ਵਿੱਚ ਇਹ ਕਹਿ ਚੁੱਕਿਆ ਵੀ ਆਉਣ, ਮੋਸਟ welcome. Diljit ਭਾਜੀ ਇੱਕ ਬਹੁਤ ਪੰਜਾਬ ਦੇ ਬੰਦੇ, ਸਿੱਖ ਬੰਦੇ ਨੇ। ਸਿੱਖ ਹਮੇਸ਼ਾ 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 ਹੀ ਇਹ ਇਤਿਹਾਸ ਗਵਾਹ ਹੈ, ਦੂਸਰਿਆਂ ਦੀ ਭਲਾ ਕਰਦੇ ਨੇ, ਦੂਸਰਿਆਂ ਦਾ ਫਾਇਦਾ ਕਰਦੇ ਨੇ।
ਜੀ ਜੀ
ਉਹ ਸਿੱਖ ਬੰਦੇ ਨੇ। ਚਲੋ ਸੁਰਜੀਤ ਭਾਜੀ ਨੇ ਨਹੀਂ ਕੁਛ ਕੀਤਾ, ਮੈਨੂੰ ਉਹਨਾਂ ਦੇ ਫੁੱਲ ਉਮੀਦ ਹੈ ਕਿ ਉਹ ਮੇਰਾ ਨਾਮ ਲੈਣਗੇ। ਔਰ ਮੈਂ ਉਹਨਾਂ ਕੋਲੋਂ ਇਸ ਤਰ੍ਹਾਂ ਦੀ ਮੇਰੀ ਕੋਈ ਮੈਨੂੰ ਕੋਈ ਇਸ ਤਰ੍ਹਾਂ ਲਾਲਚ ਨਹੀਂ, ਕੁਛ ਨਹੀਂ।
ਜੀ
ਮੈਨੂੰ ਐਂ ਆ ਵੀ ਕਮ ਸੇ ਕਮ ਮੈਨੂੰ ਬਸ ਐਂ ਕਹਿੰਦੇ ਨੇ ਇਹ ਜਿਹੜਾ ਮੈंने ਗਾਣਾ ਗਾਇਆ ਸੀ ਵੀ ਇਹ Dard haseeb ਦਾ ਹੈ, ਬਸ ਇਹ ਇੰਨਾ ਮੈਂ ਚਾਹੁੰਦਾ, ਬਸ ਇਹ ਮੇਰੀ ਰਿਕੁਐਸਟ ਹੈ ਜੀ।
ਜੀ। ਅੱਛਾ। ਜੀ ਜੀ ਜੀ। ਤੁਹਾਡੀ ਇੱਕ ਇੰਟਰਵਿਊ ਪਹਿਲਾਂ ਵੀ ਆਈ ਸੀ, ਉਹਦੇ ਵਿੱਚ ਵੀ ਤੁਸੀਂ ਕਿਹਾ ਸੀਗਾ ਕਿ ਮੈਨੂੰ ਕੋਈ ਗਿਲਾ ਨਹੀਂ ਹੈ, ਕਿ ਮੈਨੂੰ ਬਸ ਇੰਨਾ ਹੀ ਹੈ ਕਿ ਮੈਨੂੰ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਹੈ। ਤੇ ਮੈਨੂੰ ਥੋੜ੍ਹਾ ਫੀਲ ਵੀ ਹੋਇਆ ਸੀਗਾ ਕਿ ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹਾਂ ਜੀ ਕਿ ਜਿੱਦਾਂ ਤੁਸੀਂ ਨਾਂ ਲਿਆ ਕਿ ਬੱਚਾ ਜਿਹੜਾ ਪੈਦਾ, ਉਹ ਬੱਚਾ ਪੈਦਾ ਕਰਨ ਵਾਲਾ ਤਾਂ ਫਿਰ ਇੱਕ ਰਾਈਟਰ ਹੀ ਹੁੰਦਾ ਜੀ, ਜਿਹਦੀ ਹਿੱਕ ਚੋਂ ਨਿਕਲਿਆ। ਔਰ ਤੁਸੀਂ ਦੱਸ ਰਹੇ ਹੋ ਵੀ ਇਹ ਗੀਤ ਤੁਸੀਂ ਲਿਖ ਲਿਆ ਸੀ ਤੇ ਕਈ ਦਿਨ ਤੁਸੀਂ ਉਹਨੂੰ ਠੀਕ ਕਰਨ 'ਚ ਵੀ ਲਾਤੇ।
ਹਾਂਜੀ, ਰਾਤਾਂ ਜੀ, ਰਾਤਾਂ ਰਾਤ ਸਵੇਰੇ ਸਵੇਰੇ ਹੋ ਜੀ ਜੀ।
ਹਾਂ ਹਾਂ, ਤੇ ਫਿਰ ਉਹ ਅੱਜ ਜੋ ਗੀਤ ਜਦੋਂ ਵਰਲਡ ਲੈਵਲ ਦੇ ਉੱਤੇ ਜਾਂਦਾ ਔਰ ਤੁਹਾਡਾ ਵਿੱਚ ਕੋਈ ਨਾਂ ਨਹੀਂ ਹੁੰਦਾ, ਜਿਹਨੇ ਉਹ ਪੂਰਾ ਗੀਤ ਸਾਰਾ ਉਤਾਰਿਆ ਅੱਜ ਦਿਲਾਂ ਤੇ ਲੋਕਾਂ ਦੀ, ਕਾਗਜ਼ ਤੇ ਨਹੀਂ ਦਿਲਾਂ ਤੇ, ਤੇ ਉਸ ਬੰਦੇ ਦਾ ਕਿਤੇ ਇੱਕ ਜਿਹੜਾ ਦੋ ਅੱਖਰ ਦਾ ਨਾਂ ਹੈ, ਉਸ ਬੰਦੇ ਦਾ ਕਿਤੇ ਨਾਂ ਵੀ ਨਹੀਂ ਜ਼ਿਕਰ ਕੀਤਾ ਹੋਇਆ, ਨਾ ਡਿਸਕ੍ਰਿਪਸ਼ਨ 'ਚ ਨਾ ਦੱਸਿਆ ਹੋਇਆ ਬਾਅਦ 'ਚ ਵੀ, ਤੇ ਫਿਰ ਉਹਦਾ ਦਰਦ ਬਿਲਕੁਲ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਸਰ ਮੈਂ ਇੱਕ ਮੈਂ ਇੱਕ ਇੱਕ ਲਫ਼ਜ਼ ਕਹਿਣਾ ਚਾਹੁੰਦਾ ਇੱਥੇ, ਜੇ ਅਗਰ ਹੋਵੇ।
ਜੀ
ਮੈਂ ਇੱਕ ਜੇ ਅਗਰ ਮੇਰੇ ਪਾਸ ਇੱਕ ਕਾਗਜ਼ ਹੋਵੇ, ਇੱਕ ਕਲਮ ਹੋਵੇ, ਤਾਂ Diljit ਭਾਜੀ ਨੂੰ ਇੱਕ ਮੈਂ ਤੁਹਾਨੂੰ ਕਲਾਮ ਸੁਣਾਉਣਾ ਵੀ ਉਹ ਭੇਜਾਂ।
ਜੀ।
ਇੱਕ ਇੰਟਰਵਿਊ 'ਚ ਵੀ ਮੈਂ ਸੁਣਾਇਆ ਸੀ ਕਿ ਕਾਸ਼ ਇਹ ਕਾਗਜ਼ ਨਹੀਂ ਮੇਰੀ ਜ਼ੁਬਾਨ ਹੁੰਦੀ।
ਅੱਛਾ ਜੀ।
ਇਹਦੇ ਵਿੱਚ ਮੈਂ ਲਿਖਦਾ ਕਿ ਕਾਸ਼ ਇਹ ਕਾਗਜ਼ ਨਹੀਂ ਮੇਰੀ ਜ਼ੁਬਾਨ ਹੁੰਦੀ, ਦਿਲ ਦੀ ਗੱਲ ਦੱਸਣੀ ਹੋਰ ਵੀ ਆਸਾਨ ਹੁੰਦੀ।
ਜੀ। ਹੂੰ ਹੂੰ ਹੂੰ
ਜਾਂ ਅੱਖਰ ਦੱਸਦੇ ਬੋਲ ਕੇ ਮੇਰੀ ਪੀੜ ਨੂੰ, ਜਾਂ ਅੱਖਰ ਦੱਸਦੇ ਬੋਲ ਕੇ ਮੇਰੀ ਪੀੜ ਨੂੰ, ਜੇ ਰੱਬ ਨੇ ਭਰੀ ਇਹਨਾਂ ਦੇ ਵਿੱਚ ਜਾਨ ਹੁੰਦੀ।
ਹੂੰ ਜਾਨ ਹੁੰਦੀ, ਕਿਆ ਬਾਤ ਹੈ।
ਸਦਾ ਪਿਆਰ ਅਸੀਂ ਸਦਾ ਹੀ ਯਾਰੋ, ਅਸੀਂ ਸਦਾ ਹੀ ਦਿਲਜੀਤ ਪਿਆਰ ਦੇ ਮੁਹਤਾਜ ਰਹੇ ਹਾਂ, ਕੋਈ ਤਾਂ ਅੱਖ Dard Haseeb ਤੇ ਮਿਹਰਬਾਨ ਹੁੰਦੀ।
ਹੂੰ। ਹੂੰ। ਹੂੰ, ਕਿਆ ਬਾਤ ਹੈ ਸਰ। ਸੋ ਤੁਹਾਡਾ ਦਿਲ ਤੁਹਾਡੇ ਲਫ਼ਜ਼ਾਂ ਦੇ ਵਿੱਚ ਪਤਾ ਲੱਗਦਾ ਹੈ। ਸਾਡੀ ਬਹੁਤ ਦਿਲ ਤੋਂ ਦੁਆਵਾਂ ਨੇ ਜਿਸ ਤਰੀਕੇ ਦੇ ਨਾਲ ਦੁਨੀਆ ਦੇ ਸਿਤਾਰੇ ਇਸ ਵਕਤ ਕਿੱਥੇ ਤੋਂ ਕਿੱਥੇ ਪਹੁੰਚ ਗਏ, ਤੇ ਜਿਹੜਾ ਤੁਹਾਡਾ ਬਣਦਾ ਹੱਕ ਹੈ ਤੇ ਜਿਹੜਾ ਤੁਹਾਡਾ ਬਣਦਾ ਮਾਣ ਆਦਰ ਹੈ ਤੁਹਾਨੂੰ ਮਿਲਣਾ ਚਾਹੀਦਾ। ਸਾਡੀ ਦਿਲ ਤੋਂ ਦੁਆਵਾਂ ਜੀ, ਦਿਲ ਤੋਂ ਪਿਆਰ ਸਤਿਕਾਰ ਤੁਹਾਡੇ ਲਈ। ਤੇ ਜਾਂਦੇ ਜਾਂਦੇ ਇੱਕ ਚੀਜ਼ ਜੇ ਮੈਂ ਤੁਹਾਡੇ ਤੋਂ ਪੁੱਛਾਂ ਇੱਕ ਸਵਾਲ, ਇੰਨੇ ਸਾਲ ਤੁਹਾਨੂੰ ਹੋ ਗਏ ਇਸ ਇਸ ਇੰਡਸਟਰੀ ਨੂੰ ਵੇਖਦਿਆਂ, ਕੀ ਤੁਸੀਂ ਮਹਿਸੂਸ ਕੀਤਾ ਜੀ ਕਿ ਜੋ ਪਹਿਲਾਂ ਅਸੀਂ ਸੁਣਦੇ ਆਏ ਹਾਂ ਕਿ ਜੋ ਰਾਈਟਰ ਨੇ ਉਹਨਾਂ ਦਾ ਇੰਨਾ, ਜਿੱਦਾਂ ਪਹਿਲਾਂ ਵੀ ਕਿਹਾ ਹੈਗਾ ਕਿ ਇੱਕ ਸਿੰਗਰ ਹੈ ਉਹਨੂੰ ਜਿਹੜੀ ਜਿਹੜਾ ਪੈਸਾ ਹੈ, ਕਿਉਂਕਿ ਪੈਸੇ ਬਿਨਾਂ ਕਹਿੰਦੇ, ਮੈਂ ਤਾਂ ਕਹਿੰਦਾ ਹੁੰਦਾ ਵੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੇ ਲੰਗਰ ਲਾਇਆ ਤਾਂ ਲੰਗਰ ਲਈ ਵੀ ਵੀਹ ਰੁਪਏ ਤਾਂ ਚਾਹੀਦੇ ਸੀ, ਪੈਸਿਆਂ ਤੋਂ ਬਿਨਾਂ ਤਾਂ ਕੋਈ ਦੁਨੀਆਦਾਰੀ ਨਹੀਂ ਚੱਲ ਸਕਦੀ ਹੈਗੀ।
ਹੂੰ।
ਇਹ ਦੁਨੀਆ ਨੂੰ ਚਲਾਉਣ ਦੇ ਲਈ ਪੈਸਾ ਬੜਾ ਜ਼ਰੂਰੀ ਚੀਜ਼ ਹੈ।
ਹਾਂਜੀ,
ਲੇਕਿਨ ਜਦੋਂ ਅਸੀਂ ਇਹ ਤੁਹਾਡੇ ਇੰਡਸਟਰੀ ਦੀ ਗੱਲ ਕਰਦੇ ਹਾਂ, ਵਪਾਰ ਦੀ ਗੱਲ ਕਰਦੇ ਹਾਂ, ਤਾਂ ਜਿਹੜੇ ਸਿੰਗਰ ਹੁੰਦਾ ਉਹਨਾਂ ਨੂੰ ਸ਼ੋਆਂ ਦੇ ਵੀ ਪੈਸੇ ਆਉਂਦੇ ਆ, ਉਹਨਾਂ ਨੂੰ ਹੋਰ ਜਿਹੜੇ ਪਲੈਟਫਾਰਮ ਹੈ, ਟੀ ਵੀ ਹੋ ਗਿਆ, ਯੂਟਿਊਬ ਹੋ ਗਿਆ, ਉਹਨਾਂ ਤੋਂ ਵੀ ਪੈਸੇ ਆਉਂਦੇ ਆ। ਲੇਕਿਨ ਜਿਹੜਾ ਇੱਕ ਲਿਰਿਸਿਸਟ ਹੈ, ਜਿਹੜਾ ਇੱਕ ਰਾਈਟਰ ਹੈ, ਤੁਸੀਂ ਜੇ ਮੈਂ ਗੱਲ ਕਰਾਂ ਤੁਹਾਨੂੰ ਤੁਸੀਂ ਮਹਿਸੂਸ ਕੀਤਾ ਕਿ ਤੁਹਾਡੀ ਕੋਈ ਇਨਕਮ ਦਾ ਕੋਈ ਹੋਰ ਜ਼ਰੀਆ ਹੁੰਦਾ ਹੈ ਕਿ ਤੁਹਾਨੂੰ ਇੱਕ ਵਾਰੀ ਪੇਮੈਂਟ ਮਿਲਦੀ ਹੈ?
ਮੈਂ ਤੁਹਾਨੂੰ ਦੱਸਾਂ ਜੀ, ਮੈਂ ਬਿਲਕੁਲ ਹੀ, ਬਲਕਿ ਇੱਕ ਵਾਰ ਮੈਂ ਪੀ ਜੀ ਆਈ ਤੱਕ ਪਹੁੰਚ ਗਿਆ,
ਪੀ ਜੀ ਆਈ ਤੱਕ?
ਉਸ ਵਕਤ ਪੀ ਜੀ ਆਈ ਤੱਕ ਪਹੁੰਚ ਗਿਆ, ਉਸ ਵਕਤ ਵੀ ਮੈਨੂੰ ਮਜਬੂਰਨ ਮੈਨੂੰ ਇੱਕ ਤਰ੍ਹਾਂ ਦਾ ਇਹ ਕਹਿੰਦੇ ਸੀ ਵੀ ਤੈਨੂੰ ਪੈਸੇ ਦੇ ਦਾਂਗੇ, ਤੂੰ ਸਾਰੇ ਗਾਣਿਆਂ ਦੇ ਉੱਪਰ ਐਗਰੀਮੈਂਟ ਕਰਕੇ ਸਾਨੂੰ ਸਾਈਨ ਕਰਕੇ ਦੇ ਦੇ। ਮੈਂ ਕਿਹਾ ਮੈਂ ਕਰਨੇ ਨਹੀਂ ਹੈਗੇ। ਕਹਿੰਦੇ ਵੀ ਅਸੀਂ ਫਿਰ ਧੱਕੇ ਨਾਲ ਸੌਂਗ ਕਰ ਦਾਂਗੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਚਲੋ ਉਸ ਵਕਤ ਫਿਰ ਮੈਨੂੰ ਡੇਲੀ ਪੋਸਟ 'ਤੇ ਜਾਣਾ ਪਿਆ ਅਤੇ ਮੈਨੂੰ ਕਦੇ ਵੀ ਮਤਲਬ ਮਤਲਬ ਕਦੇ ਵੀ ਮਤਲਬ ਇਸ ਤਰ੍ਹਾਂ ਹੈ ਵੀ ਆਪਣੀ ਤਰਫ ਤੋਂ ਵੀ ਚੱਲ ਬੰਦਾ ਯਾਰ ਆਪਣਾ ਕਲਾਕਾਰ ਹੈ, ਵੀ ਇਸ ਤਰ੍ਹਾਂ ਦੀ ਕੋਈ ਹੈਲਪ ਕੀਤੀ ਨਹੀਂ, ਔਰ ਨਾ ਹੀ ਮੈंने ਉਹਨਾਂ ਤੋਂ ਮੰਗੀ ਹੈ।
ਹੂੰ। ਹਾਂ।
ਇੱਕ ਵਾਰ ਮੰਗੀ ਹੈ ਸਿਰਫ ਪੂਰੀ ਜ਼ਿੰਦਗੀ 'ਚ। ਉਹ ਤਾਂ ਤੁਹਾਨੂੰ ਪਤਾ ਹੈ ਜਦ ਕਿਸੇ ਦੇ ਪ੍ਰੈਗਨੈਂਸੀ ਹੈ ਤਾਂ ਵੀ ਮਤਲਬ ਬੱਚੇ ਉਸ ਟਾਈਮ ਤਾਂ ਬੰਦਾ ਬੜੇ ਬੜੇ ਤਾਂ ਰਾਜੇ ਮਹਾਰਾਜੇ ਵੀ ਕਹਿ ਸਕਦੇ ਨੇ ਕਿਸੇ ਨੂੰ ਜਾ ਕੇ ਵੀ ਵੀ ਮੇਰਾ ਬੱਚਾ ਇਸ ਤਰ੍ਹਾਂ ਕੁਛ ਹੋ ਨਾ ਜਾਵੇ, ਉਸ ਜ਼ਿੰਦਗੀ ਔਰ ਮੌਤ ਦਾ ਸਵਾਲ ਹੁੰਦਾ।
ਜੀ। ਜੀ। ਜੀ।
ਵਰਨਾ ਮੈਨੂੰ ਵੈਸੇ ਕੋਈ ਮੈਨੂੰ ਵੀਹ ਸਾਲ ਪਹਿਲਾਂ ਵੀ ਮੈਂ ਦਲਦਲ 'ਚ ਸੀਗਾ, ਠੀਕ ਹੈ ਜੀ, ਬਾਹਰ ਨਿਕਲਣਾ ਚਾਹੁੰਦਾ ਸੀ, ਵੀਹ ਸਾਲ ਵੀ ਦਲਦਲ 'ਚ ਹੈ, ਠੀਕ ਹੈ।
ਜੀ। ਜੀ। ਜੀ।
ਮੈਨੂੰ ਸੁਰਜੀਤ ਭਾਈ ਨੇ, ਮੈਂ ਕੋਈ ਸ਼ਿਕਵਾ ਨਹੀਂ, ਉਸ ਮਾਲਕ ਦਾ ਸ਼ੁਕਰ ਹੈ, ਲੇਕਿਨ ਮੈਨੂੰ ਦਿਲਜੀਤ ਭਾਜੀ 'ਤੇ ਪੂਰਾ ਭਰੋਸਾ ਹੈ ਕਿ ਉਹ ਜ਼ਰੂਰ ਮੇਰਾ ਨਾਮ ਲੈ ਕੇ ਮੇਰਾ ਕੱਢਣਾ ਚਾਹ ਮਤਲਬ ਜ਼ਰੂਰ ਕੱਢਣਗੇ ਮੈਨੂੰ ਇਸ ਦਲਦਲ 'ਚੋਂ।
ਜੀ। ਜੀ।
ਅਗਰ ਉਹਨਾਂ ਦੇ ਲਫ਼ਜ਼ ਨਿਕਲੇ ਹੋਏ ਮੇਰੇ ਲਈ ਬਹੁਤ ਜ਼ਿਆਦਾ ਮੇਰੇ ਆਉਣ ਵਾਲੇ ਸਿੰਗਰਾਂ ਨੂੰ, ਹੋਰਾਂ ਨੂੰ ਮੇਰੇ ਮਤਲਬ ਮੈਨੂੰ ਕੰਮ ਮਿਲਣ ਲੱਗ ਜੂ, ਮੈਂ ਸੈੱਟ ਹੋ ਜਾਊਂਗਾ ਜੀ।
ਇਸ ਤਰੀਕੇ ਦੇ ਗੀਤ ਤੁਹਾਡੇ ਕੋਲ ਹੋਰ ਵੀ ਕੀ ਲਿਖੇ ਹੋਏ ਆ ਬਹੁਤ?
ਹਾਂਜੀ ਹਾਂਜੀ, ਬਹੁਤ ਲਿਖੇ ਨੇ ਜੀ। ਮੈਂ ਤਾਂ ਅਸਲ 'ਚ ਲਿਖਦਾ ਹੀ ਰੋਮਾਂਟਿਕ ਹਾਂ ਜੀ ਜ਼ਿਆਦਾ।
ਹੂੰ, ਠੀਕ ਹੈ ਦਰਦ ਸਾਹਿਬ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਦਿਲਜੀਤ ਦੋਸਾਂਝ ਭਾਜੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਇੱਕ ਇਮੇਜ ਵੀ ਬਣੀ ਹੋਈ ਹੈ, ਜਿੱਦਾਂ ਤੁਸੀਂ ਵੀ ਕਿਹਾ ਕਿ ਇੱਕ ਸਿੱਖ ਦੀ ਵੀ ਇਮੇਜ ਬਣੀ ਹੋਈ ਹੈ ਉਹਨਾਂ ਦੀ, ਕਿ ਸਿੱਖ ਜਿਹੜਾ ਪੂਰਾ ਮਾਣ ਆਦਰ ਵੀ ਕਰਦੇ ਆ। ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਤੁਹਾਡਾ ਬਣਦਾ ਹੱਕ ਹੈ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਇਸ ਦੌਰ ਦੇ ਵਿੱਚ ਵੇਖਿਆ ਮੂਸੇਵਾਲਾ ਭਾਜੀ ਹੋਰਾਂ ਨੇ ਜਦੋਂ ਨਾਂ ਲਿਆ ਜਸਵਿੰਦਰ ਕੌਰ ਬਰਾੜ ਦਾ, ਤੇ ਉਹਨਾਂ ਦੀ ਵੀ ਦੁਬਾਰਾ ਜਿਹੜੀ ਵਾਪਸੀ ਹੋਈ ਹੈ, ਤੇ ਮੇਜਰ ਰਾਜਸਥਾਨੀ ਦਾ ਜਦੋਂ ਗਾਣੇ 'ਚ ਨਾਂ ਆਇਆ ਤੇ ਦੁਬਾਰਾ ਉਹਨਾਂ ਦੇ ਗਾਣੇ ਇੱਕ ਵਾਰੀ ਫੇਰ ਜ਼ੁਬਾਨ ਦੇ ਉੱਤੇ ਆ ਗਏ ਲੋਕਾਂ ਦੀ। ਤੇ Dard Haseeb ਜਿਹੜਾ ਹੁਣ ਤੱਕ ਪੰਜਾਬੀ ਤਾਂ ਜਾਣਦੇ ਸੀ, ਪਰ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਪੂਰੇ ਵਰਲਡ ਲੈਵਲ ਦੇ ਉੱਤੇ Dard Haseeb ਦਾ ਨਾਮ ਹੋਵੇਗਾ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਜੀ।
Thank you sir, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Thank you.